ਨੈਸ਼ਨਲ ਦੇ ਵਿੱਚ, ਜੋ ਕਿ ਅਸਾਮ ਵਿੱਚ ਹੋਈ ਸੀ, ਉਸ ਦੇ ਵਿੱਚ ਸਿੰਗਲ ਸੋਟੀ ਦੇ ਵਿੱਚ ਗੋਲਡ ਮੈਡਲ ਮਹਾਰਾਜ ਦੀ ਦਇਆ ਨਾਲ ਹਾਸਲ ਕੀਤਾ ਸੀ।
ਦੇਖਿਆ ਜਾਵੇ ਤਾਂ ਡਾਂਸ ਵਧੀਆ, ਇੱਦਾਂ ਦੀ ਚੀਜ਼ਾਂ ਵੱਲ ਉਹਨਾਂ ਦਾ ਜ਼ਿਆਦਾ ਧਿਆਨ ਹੁੰਦਾ ਵਾ।
ਖੇਲੋ ਇੰਡੀਆ, ਜੋ ਕਿ ਹੁਣੇ ਐਨ ਐਸ ਆਈ ਨੇ ਔਰਗਨਾਈਜ਼ ਕੀਤੀ ਸੀ, ਉਸ ਦੇ ਵਿੱਚ ਵੀ ਮਹਾਰਾਜ ਦੀ ਦਇਆ ਨਾਲ ਸਿਲਵਰ ਮੈਡਲ ਹਾਸਲ ਕੀਤਾ।
ਅਸੀਂ ਮੇਰਾ ਇਹ ਗੋਲ ਹੈਗਾ ਕਿ ਸ਼ਸਤਰ ਵਿੱਦਿਆ ਅਗਰ ਸਾਡੀ ਹੁਣ ਪਹਿਲਾਂ ਨੈਸ਼ਨਲ ਤੱਕ ਨਹੀਂ ਸੀ, ਹੁਣ ਨੈਸ਼ਨਲ, ਇੰਟਰਨੈਸ਼ਨਲ ਤੱਕ ਜਾ ਰਹੀ ਹੈ। ਬੱਚੇ ਉਹਨਾਂ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜਨ, ਸ਼ਸਤਰ ਵਿੱਦਿਆ ਜ਼ਿਆਦਾ ਤੋਂ ਜ਼ਿਆਦਾ ਸਿੱਖਣ, ਆਪਣਾ ਸੈਲਫ ਡਿਫੈਂਸ ਕਰਨਾ ਸਿੱਖਣ।
ਮੈਂ ਚਾਹੁੰਦੀ ਹਾਂ ਕਿ ਸਾਰੇ ਦੇ ਸਾਰੇ ਜਾਣੇ ਇਸ ਚੀਜ਼ ਨਾਲ ਜੁੜਨ, ਕਿਉਂਕਿ ਸਾਨੂੰ ਸਿਰਫ ਇਹ ਨਹੀਂ ਹੈ ਕਿ ਮਹਾਰਾਜ ਨਾਲ ਨਹੀਂ ਜੋੜਦੀ, ਕਿਉਂਕਿ ਗੁਰੂ ਮਹਾਰਾਜ ਵੱਲੋਂ ਬਖਸ਼ੀ ਗਈ ਸੀ, ਸਾਨੂੰ ਮਹਾਰਾਜ ਵੱਲੋਂ ਇਹ ਹੁਕਮ ਹੈ ਕਿ ਸਿੱਖਣੀ ਹੈ।
ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਤੇ ਆਪਣੇ ਸਿੰਘਾਂ ਨੂੰ ਔਖੇ ਟਾਈਮ ਦੇ ਉੱਤੇ ਆਪਣੀ ਔਰ ਮਜ਼ਲੂਮਾਂ ਦੀ ਰੱਖਿਆ ਵਾਸਤੇ ਇੱਕ ਸ਼ਸਤਰ ਵਿੱਦਿਆ, ਇੱਕ ਸ਼ਸਤਰ ਪ੍ਰਣਾਲੀ ਉਹਨਾਂ ਨੂੰ ਦਿੱਤੀ, ਤਾਂ ਜੋ ਉਹ ਆਪਣੀ ਤੇ ਮਜ਼ਲੂਮਾਂ ਦੀ ਔਖੇ ਟਾਈਮ ਤੇ ਮਦਦ ਕਰ ਸਕਣ, ਉਹਨਾਂ ਜ਼ੁਲਮਾਂ ਤੋਂ ਬਚਾ ਸਕਣ। ਇਹ ਸ਼ਸਤਰ ਵਿੱਦਿਆ ਹੈ ਗੱਤਕਾ। ਗੱਤਕਾ ਜੋ ਕਿ ਅੱਜ ਕੱਲ੍ਹ ਨੈਸ਼ਨਲ ਗੇਮਾਂ ਵਿੱਚ ਵੀ ਸ਼ਾਮਲ ਹੋ ਕੀਤਾ ਗਿਆ ਹੋਇਆ ਹੈ। ਇਸ ਗੱਤਕੇ ਦੇ ਵਿੱਚ ਬਹੁਤ ਸਾਰੇ ਲੜਕੇ ਤੇ ਲੜਕੀਆਂ ਨੇ ਨੈਸ਼ਨਲ ਖੇਡ ਕੇ ਅਵਾਰਡ ਵੀ ਜਿੱਤੇ ਹਨ। ਗੱਲ ਕਰਦੇ ਹਾਂ ਇੱਥੇ ਦੇ ਕੁਛ ਖਾਲਸਾ ਭੁਜੰਗੀਆਂ ਨਾਲ, ਜਿਨ੍ਹਾਂ ਨੇ ਇਸ ਨੈਸ਼ਨਲ ਦੇ ਵਿੱਚ ਵਿਨ ਵੀ ਕੀਤੇ ਨੇ, ਟੈਗ ਵੀ ਵਿਨ ਕੀਤੇ ਨੇ, ਅਵਾਰਡ ਵੀ ਜਿੱਤੇ ਨੇ। ਤੋਂ ਗੱਲ ਕਰਦੇ ਇਹਨਾਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਖਾਲਸਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਸਾਡਾ ਜਿਹੜਾ ਇਹ ਗੱਤਕਾ ਆ, ਇਹ ਨੈਸ਼ਨਲ ਗੇਮਾਂ ਵਿੱਚ ਸ਼ਾਮਲ ਕਰ ਦਿੱਤਾ ਗਿਆ ਹੈਗਾ, ਕੀ ਤੁਸੀਂ ਵੀ ਨੈਸ਼ਨਲ ਗੇਮਾਂ ਵਿੱਚ ਗੱਤਕੇ ਦੀ ਪਰਫਾਰਮੈਂਸ ਦਿੱਤੀ ਸੀ?
ਹਾਂਜੀ, ਮਹਾਰਾਜ ਦੀ ਅਪਾਰ ਕਿਰਪਾ ਸਦਕਾ ਨੈਸ਼ਨਲ ਦੇ ਵਿੱਚ, ਜੋ ਕਿ ਅਸਾਮ ਵਿੱਚ ਹੋਈ ਸੀ, ਉਸ ਦੇ ਵਿੱਚ ਸਿੰਗਲ ਸੋਟੀ ਦੇ ਵਿੱਚ ਗੋਲਡ ਮੈਡਲ ਮਹਾਰਾਜ ਦੀ ਦਇਆ ਨਾਲ ਹਾਸਲ ਕੀਤਾ ਸੀ। ਖੇਲੋ ਇੰਡੀਆ, ਜੋ ਕਿ ਹੁਣੇ ਐਨ ਐਸ ਆਈ ਨੇ ਔਰਗਨਾਈਜ਼ ਕੀਤੀ ਸੀ, ਉਸ ਦੇ ਵਿੱਚ ਵੀ ਮਹਾਰਾਜ ਦੀ ਦਇਆ ਨਾਲ ਸਿਲਵਰ ਮੈਡਲ ਹਾਸਲ ਕੀਤਾ। ਬਹੁਤ ਸਾਰੇ ਮੈਡਲ ਇੱਦਾਂ ਮਹਾਰਾਜ ਦੀ ਦਇਆ ਸਦਕਾ ਹਾਸਲ ਹਾਸਲ ਕੀਤੇ ਗਏ ਹੈ। ਇਹ ਸਭ ਕੁਝ ਮਹਾਰਾਜ ਦੇ ਸਦਕਾ ਔਰ ਉਸਤਾਦ ਅਮਨਜੀਤ ਸਿੰਘ ਭੱਟੀ ਦੀ ਕਿਰਪਾ ਸਦਕਾ ਹੋਇਆ।
ਤੁਸੀਂ ਵੀ ਗੱਤਕੇ ਵਿੱਚ ਪਰਫਾਰਮੈਂਸ ਦਿੱਤੀ ਹੈਗੀ ਹੈ, ਕੀ ਤੁਸੀਂ ਵੀ ਨੈਸ਼ਨਲ ਦੇ ਵਿੱਚ ਗੱਤਕਾ ਦੀ ਪਰਫਾਰਮੈਂਸ ਦਿੱਤੀ ਹੈਗੀ, ਨੈਸ਼ਨਲ, ਇੰਟਰਨੈਸ਼ਨਲ ਲੈਵਲ ਜਿੱਥੇ ਵੀ ਤੁਸੀਂ ਖੇਡ ਕੇ ਆਏ ਹੋ, ਉਹ ਵੀ ਤੁਹਾਡਾ ਦੱਸੋਗੇ ਸਾਨੂੰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਕਿਰਪਾ ਨਾਲ ਅਸੀਂ ਜਦੋਂ ਜਿਹੜਾ ਜੋ ਕਿ ਖੇਲੋ ਇੰਡੀਆ, ਜੋ ਕਿ ਸੈਂਟਰਲ ਗੌਰਮੈਂਟ ਵੱਲੋਂ ਔਰਗਨਾਈਜ਼ ਕੀਤਾ ਗਿਆ, ਅਤੇ ਉਹਦੇ ਵਿੱਚ ਵੀ ਗੱਤਕਾ ਸ਼ਾਮਿਲ ਹੋਇਆ ਅਤੇ ਉਹਦੇ ਵਿੱਚ ਗੋਲਡ ਮੈਡਲ ਆਇਆ ਸੀ। ਅਤੇ ਜਿਹੜੀ ਵੀ ਹੋਰ ਨੈਸ਼ਨਲ ਗੇਮਸ ਅਸਾਮ, ਦਿੱਲੀ ਜਾਂ ਫਿਰ ਹੋਰ ਜਿੱਥੇ ਹੋਈਆਂ ਨੇ, ਉਹਦੇ ਵਿੱਚ ਵੀ ਗੋਲਡ ਮੈਡਲ ਆਇਆ। ਅਤੇ ਜੋ ਖੇਡਾਂ ਮਤਲਬ ਪੰਜਾਬ ਦੀਆਂ, ਜੋ ਕਿ ਪੰਜਾਬ ਗੌਰਮੈਂਟ ਵੱਲੋਂ ਕਰਵਾਇਆ ਜਾਂਦਾ, ਉਹਦੇ ਵਿੱਚੋਂ ਵੀ ਗੋਲਡ ਮੈਡਲ ਆਇਆ ਮਹਾਰਾਜ ਦੀ ਕਿਰਪਾ ਨਾਲ। ਅਤੇ ਜੋ ਸਕੂਲ ਲੈਵਲ ਵੱਲੋਂ ਗੇਮਸ ਹੁੰਦੀਆਂ ਨੇ, ਸਕੂਲ ਜੋ ਔਰਗਨਾਈਜ਼ ਕਰਵਾਉਂਦਾ, ਉਹਦੇ ਵਿੱਚੋਂ ਵੀ ਮੈਡਲ ਆਏ ਨੇ।
ਤੁਸੀਂ ਕਿੰਨੇ ਕੁ ਗੋਲਡ ਮੈਡਲ ਇਸ ਟਾਈਮ ਜਿੱਤ ਚੁੱਕੇ ਹੋ?
ਅਪਰੋਕਸ ਪੰਦਰਾਂ, ਮਹਾਰਾਜ ਦੀ ਕਿਰਪਾ ਨਾਲ। ਹਾਂਜੀ।
ਤੇ ਨੈਕਸਟ ਤੁਹਾਡਾ ਕੀ ਪਲਾਨ ਹੈ?
ਪਲਾਨ ਤਾਂ ਇਹੀ ਹੈ ਕਿ ਜੋ ਮਹਾਰਾਜ ਦੀ ਸ਼ਸਤਰ ਵਿੱਦਿਆ ਹੈਗੀ ਹੈ ਕਿ ਬਸ ਇਹ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਤੱਕ ਪਹੁੰਚੇ, ਕਿਉਂਕਿ ਜ਼ਿਆਦਾਤਰ ਬੱਚੇ ਦੇਖਿਆ ਜਾਵੇ ਤਾਂ ਡਾਂਸ ਵਧੀਆ ਇੱਦਾਂ ਦੀ ਚੀਜ਼ਾਂ ਵੱਲ ਉਹਨਾਂ ਦਾ ਜ਼ਿਆਦਾ ਧਿਆਨ ਹੁੰਦਾ ਵਾ। ਅਸੀਂ ਮੇਰਾ ਇਹ ਗੋਲ ਹੈਗਾ ਕਿ ਸ਼ਸਤਰ ਵਿੱਦਿਆ ਅਗਰ ਸਾਡੀ ਹੁਣ ਪਹਿਲਾਂ ਨੈਸ਼ਨਲ ਤੱਕ ਨਹੀਂ ਸੀ, ਹੁਣ ਨੈਸ਼ਨਲ, ਇੰਟਰਨੈਸ਼ਨਲ ਤੱਕ ਜਾ ਰਹੀ ਹੈ। ਬੱਚੇ ਉਹਨਾਂ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜਨ, ਸ਼ਸਤਰ ਵਿੱਦਿਆ ਜ਼ਿਆਦਾ ਤੋਂ ਜ਼ਿਆਦਾ ਸਿੱਖਣ, ਆਪਣਾ ਸੈਲਫ ਡਿਫੈਂਸ ਕਰਨਾ ਸਿੱਖਣ, ਇਹੀ ਮਹਾਰਾਜ ਦੀ ਸੰਗਤ ਸੰਗਤ ਵਿੱਚ ਜੁੜਨ, ਇਹੀ ਗੋਲ। ਹਾਂਜੀ।
ਜੀ ਜੀ ਤੁਸੀਂ ਵੀ ਅ, ਗੱਤਕੇ ਦੇ ਵਿੱਚ, ਗੇਮਾਂ ਦੇ ਵਿੱਚ ਜਾ ਕੇ ਤੁਸੀਂ ਆਪਣੀ ਪਰਫਾਰਮੈਂਸ ਦਿੱਤੀ ਹੈਗੀ ਆ। ਉਹ ਪਹਿਲੀ ਪਰਫਾਰਮੈਂਸ ਕੀ ਸੀ, ਉਹ ਕਦੋਂ ਸੀਗੀ ਤੇ ਉਹਦੇ 'ਚ ਤੁਸੀਂ ਕੀ ਵਿਨ ਕੀਤਾ ਸੀ?
ਮਹਾਰਾਜ ਦੀ ਕਿਰਪਾ ਸਦਕਾ ਅਤੇ ਜਿਹੜੇ ਸਾਡੇ ਉਸਤਾਦ ਜੀ ਨੇ ਸਰਦਾਰ ਅਮਨਜੀਤ ਭੱਟੀ, ਉਹਨਾਂ ਦੀ ਉਹਨਾਂ ਨੇ ਕੀਮਤੀ ਸਮਾਂ ਕੱਢ ਕੇ ਸਾਨੂੰ ਮਿਹਨਤ ਕਰਵਾਈ। ਜਦੋਂ ਮੈਂ ਪਹਿਲੀ ਵਾਰ ਗਈ ਸੀ, ਮੈਂ ਪਹਿਲੀ ਵਾਰ ਦਿੱਲੀ ਖੇਡੀ ਸੀਗੀ। Then ਉਸ ਸਮੇਂ ਮੇਰਾ ਅੰਦਰ ਜਿਹੜਾ ਮੈਨੂੰ ਸੀਗਾ ਮਤਲਬ ਕੌਨਫੀਡੈਂਸ ਵਗੈਰਾ, ਕਿਉਂਕਿ ਜਿਹੜੇ ਸਾਡੇ ਉਸਤਾਦ ਜੀ ਉਹਨਾਂ ਨੇ ਬਹੁਤ ਸਾਨੂੰ ਸਿਖਾਇਆ ਹੈ ਨਾ। Then ਮਤਲਬ ਉਹ ਚੀਜ਼ਾਂ ਦੇ ਮਤਲਬ ਬੇਸ 'ਤੇ ਮੈਨੂੰ ਬਹੁਤ ਵਧੀਆ ਫੀਲਿੰਗਸ ਆ ਰਹੀਆਂ ਸੀ। ਉਸ ਤੋਂ ਬਾਅਦ ਦਿੱਲੀ, ਛੱਤੀਸਗੜ੍ਹ, ਅਸਾਮ, ਮਹਾਰਾਜ ਦੀ ਕਿਰਪਾ ਸਦਕਾ ਬਹੁਤ ਜਗ੍ਹਾ ਗਏ ਹਾਂ। ਉਸ ਤੋਂ ਬਾਅਦ ਜਿਹੜੀ ਗਵਰਨਮੈਂਟ ਵੱਲੋਂ, ਜਿਹੜੀ ਪੰਜਾਬ ਗਵਰਨਮੈਂਟ ਆ, ਉਹਨਾਂ ਵੱਲੋਂ ਖੇਡਾਂ ਵਤਨ ਪੰਜਾਬ ਦੀ ਹੁੰਦੀ ਆ, ਉਹਨਾਂ ਦੇ ਵਿੱਚ ਵੀ ਦੋ ਵਾਰ ਗੋਲਡ ਮੈਡਲ ਆਇਆ ਵਾ। ਮਹਾਰਾਜ ਦੀ ਕਿਰਪਾ ਸਦਕਾ ਬਹੁਤ ਵਧੀਆ ਹੈ ਨਾ। ਮੈਂ ਚਾਹੁੰਦੀ ਹਾਂ ਕਿ ਸਾਰੇ ਦੇ ਸਾਰੇ ਜਾਣੇ ਇਸ ਚੀਜ਼ ਨਾਲ ਜੁੜਨ, ਕਿਉਂਕਿ ਸਾਨੂੰ ਸਿਰਫ ਇਹ ਨਹੀਂ ਹੈ ਕਿ ਮਹਾਰਾਜ ਨਾਲ ਨਹੀਂ ਜੋੜਦੀ, ਕਿਉਂਕਿ ਗੁਰੂ ਮਹਾਰਾਜ ਵੱਲੋਂ ਬਖਸ਼ੀ ਗਈ ਸੀ ਸਾਨੂੰ, ਮਹਾਰਾਜ ਵੱਲੋਂ ਇਹ ਹੁਕਮ ਹੈ ਕਿ ਸਿੱਖਣੀ ਹੈ। ਇਹ ਸਿਰਫ ਮਹਾਰਾਜ ਵੱਲ ਨਹੀਂ ਜੋੜਦੀ ਸਾਨੂੰ, ਸੈਲਫ ਡਿਫੈਂਸ ਜੋ ਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਭੈਣਾਂ ਨੂੰ ਤਾਂ ਬਹੁਤ ਜ਼ਰੂਰੀ ਹੈ ਸਿੱਖਣਾ, ਅਤੇ ਉਹ ਚੀਜ਼ਾਂ ਨੂੰ ਵੀ ਮਤਲਬ ਉਹ ਚੀਜ਼ਾਂ ਵੱਲ ਵੀ ਪ੍ਰੇਰਿਤ ਕਰਦੀ ਹੈ ਕਿ ਹਾਂ, ਸਾਨੂੰ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਨੇ।
ਜੀ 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 ਅ, ਤੁਸੀਂ ਗੱਤਕੇ ਨੂੰ ਇੱਕ ਸੈਲਫ ਡਿਫੈਂਸ ਵਜੋਂ ਦੇਖਦੇ ਹੋ ਜਾਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਕਿ ਸ਼ਸਤਰ ਵਿੱਦਿਆ ਵ- ਵਜੋਂ ਤੁਸੀਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਪਹਿਲਾਂ ਤਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਕਿਰਪਾ ਅਤੇ ਦੂਜਾ ਸਾਨੂੰ ਇਹ ਸਾਡਾ ਜਦੋਂ ਸਾਡੇ 'ਤੇ ਕੋਈ ਹਮਲਾ ਹੁੰਦਾ, ਅਸੀਂ ਆਪਣਾ ਖੁਦ ਡਿਫੈਂਸ ਕਰ ਸਕਦੇ ਹਾਂ।
ਹੂੰ ਹੂੰ ਹੂੰ
ਡਿਫੈਂਸ ਜੋ ਕਿ ਅੱਜ ਕੱਲ੍ਹ ਜਿਵੇਂ ਕਿ ਪਤਾ ਅੱਜ ਕੱਲ੍ਹ ਭੈਣਾਂ ਨਾਲ ਬਹੁਤ ਬੁਰਾ ਹੋ ਰਿਹਾ, ਠੀਕ ਹੈ। ਉਸ ਉਸ ਤਰ੍ਹਾਂ ਅਸੀਂ ਆਪਣਾ ਖੁਦ ਬਚਾਓ ਕਰ ਸਕਦੇ ਹਾਂ। ਸਾਡੇ 'ਤੇ ਕੋਈ ਇੱਦਾਂ ਦਾ ਨਹੀਂ ਵਾਰ ਨਹੀਂ ਕਰ ਸਕਦਾ, ਅਸੀਂ ਆਪਣਾ ਬਚਾਓ ਖੁਦ ਕਰ ਸਕਦੇ ਹਾਂ।
ਅ, ਜਿਸ ਤਰ੍ਹਾਂ ਅਸੀਂ ਗੱਤਕੇ ਦੇ ਵਿੱਚ ਪਰਫਾਰਮੈਂਸ ਦੇਖੀ, ਅ, ਤੁਹਾਡੀਆਂ ਸਿੰਘਣੀਆਂ ਦੀ ਸਾਰੀ ਬਹੁਤ ਸਾਰੀ ਪਰਫਾਰਮੈਂਸ ਬਹੁਤ ਹੀ ਜ਼ਿਆਦਾ ਵਧੀਆ ਸੀਗੀ। ਅ, ਜਿਸ ਤਰ੍ਹਾਂ ਅੱਜ ਕੱਲ੍ਹ ਲੜਕੀਆਂ ਜ਼ਿਆਦਾਤਰ ਮੋਬਾਇਲ ਦੇ ਉੱਤੇ ਜਾਂ ਕਿਸੇ ਹੋਰ ਕੰਮਾਂ ਦੇ ਉੱਤੇ ਟਾਈਮ ਬਤੀਤ ਕਰਦੀਆਂ ਨੇ, ਤੁਹਾਡਾ ਕੀ ਵਿਚਾਰ ਆ ਕਿ ਉਹਨਾਂ ਨੂੰ ਆਪਣੀ ਸੈਲਫ ਡਿਫੈਂਸ ਵਾਸਤੇ, ਆਪਣੀ ਸੁਰੱਖਿਆ ਵਾਸਤੇ ਜਾਂ ਫਿਊਚਰ ਵਾਸਤੇ ਉਹਨਾਂ ਨੂੰ ਗੱਤਕਾ ਸਿੱਖਣਾ ਚਾਹੀਦਾ?
ਇਹ ਤਾਂ ਬਹੁਤ ਜ਼ਰੂਰੀ ਹੈ ਕਿ ਸਾਨੂੰ ਸਿੱਖਣਾ ਚਾਹੀਦਾ, ਕਿਉਂਕਿ ਇਹ ਹੈ ਕਿ ਜਿਵੇਂ ਕਿ ਸਾਡੇ ਜਿਹੜਾ ਦੇਸ਼ ਆ, ਉਹ ਅੱਜ ਕੱਲ੍ਹ ਬਹੁਤ ਜ਼ਿਆਦਾ ਅੱਗੇ ਵੱਧ ਰਿਹਾ ਵਾ, ਅਤੇ ਪਰ ਇਹਦੇ ਵਿੱਚ ਜੋ ਐਸੀਆਂ ਗੱਲਾਂ ਹੋ ਰਹੀਆਂ ਨੇ ਜਿਹਦੇ ਨਾਲ ਆਪਾਂ ਨੂੰ ਬਚਾਅ ਕਰਨਾ ਚਾਹੀਦਾ। ਅਤੇ ਗੁਰੂ ਮਹਾਰਾਜ ਨੇ ਇੱਕ ਤਾਂ ਦੇਣ ਬਖਸ਼ੀ ਹੈ ਸਾਨੂੰ ਕਿ ਇਹਦੇ ਨਾਲ ਆਪਣਾ ਹੀ ਸੈਲਫ ਡਿਫੈਂਸ ਕਰ ਸਕ ਸਕੀਏ ਅਤੇ ਸਾਨੂੰ ਇਹ ਸਿੱਖਣੀ ਵੀ ਚਾਹੀਦੀ ਹੈ। ਜਿਹੜੇ ਫੋਨਾਂ ਵਗੈਰਾ 'ਤੇ ਕੰਮ ਕਰਦੇ, ਪਰ ਉਹ 'ਚੋਂ ਆਪਾਂ ਨੂੰ ਥੋੜ੍ਹਾ ਬਹੁਤਾ ਟਾਈਮ ਇਹਦੇ ਲਈ ਕੱਢਣਾ ਚਾਹੀਦਾ। ਅਤੇ ਸਾਡੇ ਲਈ ਇਹ ਜ਼ਰੂਰੀ ਹੈ ਕਿ ਅਸੀਂ ਸਾਰੇ ਇਹਦੇ ਨਾਲ ਜੁੜੀਏ। ਇਹ ਬਾਣੀ ਨਾਲ ਵੀ ਜੋੜਦੇ ਨੇ ਅਤੇ ਗੁਰੂ ਮਹਾਰਾਜ ਨਾਲ ਵੀ ਜੋੜਦੇ ਨੇ।
ਗੱਤਕਾ ਜਿਹੜਾ ਕੀ ਹੈ, ਤੁਸੀਂ ਬਹੁਤ ਅੱਛੀ ਪਰਫਾਰਮੈਂਸ ਦਿੱਤੀ ਦਿੱਤੀ ਹੈ ਕਿ ਬਾਈ ਚਾਂਸ ਅਗਰ ਕੋਈ ਇੱਕ ਪਰਸਨ ਮੁਸੀਬਤ ਵਿੱਚ ਫਸ ਜਾਂਦਾ ਹੈ ਤੇ ਆਮ ਨਾਰਮਲ ਲੜਕੀਆਂ ਘਬਰਾ ਜਾਂਦੀਆਂ ਨੇ, ਤੁਸੀਂ ਗੱਤਕਾ ਸਿੱਖਿਆ ਹੋਣ ਦੇ ਨਾਤੇ ਕੋਈ ਵੀ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਪਰਸਨ ਤੁਹਾਡੇ ਨੇੜੇ ਲੱਗੇਗਾ। ਕੀ ਕਹਿਣਾ ਚਾਹੋਗੇ ਗੱਤਕੇ ਦੇ ਬਾਰੇ ਤੁਸੀਂ?
ਗੱਤਕਾ ਇੱਕ ਆਪਣੀ ਸੈਲਫ ਡਿਫੈਂਸ ਆ, ਗੁਰੂ ਮਹਾਰਾਜ ਦੀ ਬਖਸ਼ੀ ਹੋਈ ਵਿੱਦਿਆ ਵਾ। ਸਾਨੂੰ ਸਾਰਿਆਂ ਨੂੰ ਜ਼ਰੂਰ ਲੈਣੀ ਚਾਹੀਦੀ ਆ ਕਿ ਆਪਾਂ ਕਿਸੇ ਵੀ ਮੁਸੀਬਤ 'ਚ ਹੋਈਏ ਅਤੇ ਆਪਾਂ ਆਪਣਾ ਡਿਫੈਂਸ ਆਪ ਕਰ ਸਕੀਏ, ਕਿਸੇ ਦੀ ਲੋੜ ਜਾਂ ਕਿਸੇ 'ਤੇ ਡਿਪੈਂਡ ਨਾ ਰਹਿ ਸਕੀਏ। ਆਪਾਂ ਆਪਣਾ ਡਿਫੈਂਸ ਜ਼ਰੂਰ ਕਰਨਾ ਚਾਹੀਦਾ ਅਤੇ ਸਾਨੂੰ ਸ਼ਸਤਰ ਵਿੱਦਿਆ ਜ਼ਰੂਰ ਸਿੱਖਣੀ ਚਾਹੀਦੀ ਆਪਣੇ ਡਿਫੈਂਸ ਵਾਸਤੇ।
ਕੀ ਤੁਸੀਂ ਗੱਤਕੇ ਦੀਆਂ ਗੇਮਾਂ 'ਚ ਵੀ ਪਾਰਟੀਸਪੇਟ ਕੀਤਾ ਹੈ?
ਹਾਂਜੀ।
ਉਹ ਗੇਮਸ ਕਿੱਥੇ ਕਿੱਥੇ ਹੋਈਆਂ ਸੀ, ਉਹਦੇ 'ਚ ਤੁਸੀਂ ਕਿਹੜੀ ਟਰੋਫੀਜ਼ ਜਾਂ ਕਿਹੜਾ ਮੈਡਲ ਜਿੱਤਿਆ ਸੀਗਾ?
ਨੈਸ਼ਨਲ ਚੰਡੀਗੜ੍ਹ, ਅਸਾਮ ਅਤੇ ਸੰਗਰੂਰ ਹੋਈ ਸੀਗੀ ਅਤੇ ਉਹ 'ਚੋਂ ਹਾਂ ਅਤੇ ਚੰਡੀਗੜ੍ਹ 'ਚੋਂ ਦੋ ਗੋਲਡ ਮੈਡਲਿਸਟ ਅਤੇ ਸੰਗਰੂਰ 'ਚੋਂ ਦੋ ਗੋਲਡ ਮੈਡਲਿਸਟ ਆ। ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਹੋਈਆਂ ਸੀਗੀਆਂ, ਉਹਦੇ 'ਚੋਂ ਵੀ ਦੋ ਗੋਲਡ ਮੈਡਲਿਸਟ ਆ। ਸਕੂਲ ਲੈਵਲ ਮੁਕਤਸਰ ਸਾਹਿਬ ਹੋਇਆ ਸੀਗਾ, ਉਹਦੇ 'ਚ ਵੀ ਦੋ ਗੋਲਡ ਮੈਡਲਿਸਟ ਆ।
ਤੁਸੀਂ ਵੀ ਗੱਤਕੇ ਦੀ ਬੜੀ ਅੱਛੀ ਪਰਫਾਰਮੈਂਸ ਦਿੱਤੀ ਹੈਗੀ, ਤੁਸੀਂ ਵੀ ਨੈਸ਼ਨਲ ਗੇਮਾਂ ਦੇ ਵਿੱਚ ਕਿਤੇ ਪਾਰਟੀਸਪੇਟ ਕੀਤਾ ਹੋਵੇਗਾ। ਤੁਹਾਡਾ ਵੀ ਜ਼ਿੰਦਗੀ ਦਾ ਜਿਹੜਾ ਸਫ਼ਰ ਗੱਤਕੇ ਵਿੱਚ ਸਟਾਰਟਿੰਗ ਕਦੋਂ ਹੋਈ ਹੈ ਔਰ ਤੁਸੀਂ ਕਿੱਥੇ ਕਿੱਥੇ ਗੱਤਕਾ ਖੇਡ ਕੇ ਆਏ ਹੋ, ਤੁਹਾਨੂੰ ਕਿਹੜੇ ਕਿਹੜੇ ਅਵਾਰਡ ਜਾਂ ਗੋਲਡ ਮੈਡਲ ਜਿੱਤੇ, ਉਹਦੀ ਥੋੜ੍ਹੀ ਜਾਣਕਾਰੀ ਦਿਓ।
ਪਹਿਲਾਂ ਤਾਂ ਖੇਲੋ ਮਤਲਬ ਖੇਲੋ ਇੰਡੀਆ ਖੇਲੋ ਵਿੱਚ ਮ- ਮਹਾਰਾਜ ਦੀ ਦਇਆ ਨਾਲ ਮੱਧ ਪ੍ਰਦੇਸ਼ ਵਿੱਚ ਹੋਈ ਸੀ, ਉਹਦੇ 'ਚ ਮਹਾਰਾਜ ਦੀ ਦਇਆ ਨਾਲ ਗੋਲਡ ਮੈਡਲ ਪ੍ਰਾਪਤ ਕੀਤਾ ਸੀ। ਫਿਰ ਉਹ ਤੋਂ ਬਾਅਦ ਅਗਲੇ ਸਾਲ ਇਹ ਹੋਈਆਂ ਸੀ ਚੇਨਈ ਵਿੱਚ, ਅਤੇ ਮਹਾਰਾਜ ਦੀ ਦਇਆ ਨਾਲ ਉਹਦੇ 'ਚ ਵੀ ਮਹਾਰਾਜ ਦੀ ਦਇਆ ਨਾਲ ਕਿ ਗੋਲਡ ਮੈਡਲ ਪ੍ਰਾ ਮਤਲਬ ਗੋਲਡ ਮੈਡਲਿਸਟ ਲਿੱਤਾ ਸੀ। ਫਿਰ ਉਹ ਤੋਂ ਬਾਅਦ ਇਹ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਗੋਲਡ ਮੈਡਲਿਸਟ ਸੀਗੇ, ਸਟੇਟ 'ਚ ਵੀ ਗੋਲਡ ਮੈਡਲ ਸੀਗਾ, ਨੈਸ਼ਨਲ 'ਚ ਗੇਮਸ 'ਚ ਵੀ ਗੋਲਡ ਮੈਡਲ ਆਇਆ ਸੀਗਾ।
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਇਹਨੇ ਛੋਟੇ ਛੋਟੇ ਭੁਜੰਗੀਆਂ ਨੇ ਬਹੁਤ ਅੱਛੀ ਪਰਫਾਰਮੈਂਸ ਦਿੱਤੀ ਹੈ, ਕਿਉਂਕਿ ਇਹਨਾਂ ਨੇ ਗੱਤਕਾ ਸਿੱਖਿਆ ਹੋਇਆ ਹੈ। ਇਹ ਗੱਤਕਾ ਉਹ ਹੈ ਜੋ ਸਾਡੇ ਗੁਰੂ ਸਾਹਿਬ ਵੱਲੋਂ ਦਿੱਤੀ ਗਈ ਉਹ ਸੁਰੱਖਿਆ ਪ੍ਰਣਾਲੀ ਹੈ, ਉਹ ਸ਼ਸਤਰ ਵਿੱਦਿਆ ਹੈ ਜੋ ਕਿ ਔਖੇ ਟਾਈਮ ਦੇ ਉੱਤੇ ਸਾਡੀ ਤੇ ਮਜ਼ਲੂਮਾਂ ਦੀ ਰੱਖਿਆ ਵਾਸਤੇ ਸਾਡੀ ਹੈਲਪ ਕਰਦੀ ਹੈ। ਅਗਰ ਤੁਸੀਂ ਵੀ ਕਿਸੇ ਮੁਸੀਬਤ ਵਿੱਚ ਫਸ ਜਾਂਦੇ ਹੋ ਜਾਂ ਤੁਸੀਂ ਵੀ ਕਿਸੇ ਇਹੋ ਜਿਹੇ ਹਾਲਾਤ ਵਿੱਚ ਆ ਜਾਂਦੇ ਹੋ ਜਿੱਥੇ ਕਿ ਤੁਹਾਡਾ ਕਿਸੇ ਪਾਸੇ ਕੋਈ ਚਾਰਾ ਨਹੀਂ ਚੱਲਦਾ, ਤਾਂ ਤੁਹਾਨੂੰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਦੇ ਲਈ ਜਾਂ ਆਪਣੀ ਸੁਰੱਖਿਆ ਦੇ ਲਈ ਤੁਹਾਨੂੰ ਵੀ ਕੋਈ ਨਾ ਕੋਈ ਇਹੋ ਜਿਹੀ ਸ਼ਸਤਰ ਵਿੱਦਿਆ ਸਿੱਖਣੀ ਚਾਹੀਦੀ ਹੈ, ਜਿਵੇਂ ਕਿ ਗੱਤਕਾ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,